ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਫਤਿਹ ਪ੍ਰਵਾਨ ਕਰਨੀ। ਆਓ ਅੱਜ ਇੱਕ ਨਵੀਂ ਵੀਡੀਓ ਤੇ ਆਪਾਂ ਸ਼ੇਅਰ ਕਰਦੇ ਹਾਂ। ਆਪਾਂ ਦੱਸ ਦਈਏ ਕਿ ਆਪਾਂ ਯਾਦ ਦਵਾ ਦਈਏ ਕਿ 1 ਜੂਨ 1984 ਨੂੰ ਕੀ ਹੋਇਆ ਸੀ ਔਰ 4 ਜੂਨ 1984 ਨੂੰ ਕੀ ਹੋਇਆ ਸੀ। ਆਪਾਂ ਵਿਰਸਾ ਸਿੰਘ ਵਲਟੋਹਾ ਔਰ ਜਿੰਨੇ ਇਹ ਸਿੱਖ ਕੌਮ ਦੇ ਗੱਦਾਰ ਨੇ, ਆਓ ਆਪਾਂ ਸਾਰੇ ਜਾਣੇ ਰਲ ਕੇ ਇਹਨਾਂ ਨੂੰ ਉਹ ਦੁਖਦਾਈ ਘੜੀ ਯਾਦ ਦਵਾਈਏ ਕਿ ਤੁਸੀਂ ਸਾਡੇ ਨਾਲ ਉਸ ਟਾਈਮ ਦੇ ਉੱਤੇ ਕੀ ਕੀ ਚਾਲਾਂ ਚੱਲੀਆਂ ਸੀ ਸਾਡੇ ਨਾਲ ਔਰ ਸਾਡੀ ਕੌਮ ਦੇ ਨਾਲ ਕੀ ਕੀ ਗੱਦਾਰੀਆਂ ਕੀਤੀਆਂ ਸੀ ਤੁਸਾਂ। ਆਓ ਮੇਰੇ ਵੀਰ, ਸਾਰੇ ਭਰਾ, ਸਾਰੇ ਰਲ ਕੇ ਭਾਈ ਸਾਹਿਬ ਭਾਈ ਅਮ੍ਰਿਤਪਾਲ ਸਿੰਘ ਦਾ ਸਾਥ ਦਈਏ ਤੇ ਭਾਈ ਸਾਹਿਬ ਭਾਈ ਅਮ੍ਰਿਤਪਾਲ ਸਿੰਘ ਨੂੰ ਹਲਕਾ ਖਡੂਰ ਸਾਹਿਬ ਤੋਂ ਜਿਤਾਈਏ ਤੇ ਵਿਰਸਾ ਸਿੰਘ ਵਲਟੋਹਾ ਹੋਣਾਂ ਦੇ ਮੂੰਹ ਤੇ ਚਪੇੜ ਮਾਰੀਏ। ਤੇ ਇਹ ਆਪਾਂ ਕੰਮ ਤਾਂ ਹੀ ਮੇਰੇ ਵੀਰ ਭਰਾਓ ਕਰ ਸਕਦੇ ਹਾਂ ਜੇ ਆਪਾਂ ਇਕੱਠੇ ਹੋਵਾਂਗੇ। ਕੱਲਾ ਸਿਰਫ ਪੱਗਾਂ 'ਚ ਸਿਰ ਫਸਾਉਣ ਨਾਲ ਕੋਈ ਫਾਇਦਾ ਨਹੀਂ। ਪੱਗਾਂ 'ਚ ਸਿਰ ਫਸਾ ਕੇ ਰੱਖੋਗੇ, ਕੋਈ ਫਾਇਦਾ ਨਹੀਂ। ਇਹਨਾਂ ਦੇ ਨਾਲ ਵੀ ਤੁਰੇ ਫਿਰਦੇ ਨੇ, ਉਹ ਵੀ ਪਤਾ ਨਹੀਂ ਮੇਰੇ ਵੀਰ ਕਿਹੜੇ ਨੇ ਜਿਨ੍ਹਾਂ ਨੇ ਪੱਗਾਂ 'ਚ ਸਿਰ ਫਸਾਏ ਨੇ। ਹੈ ਤਾਂ ਵਿਰਸਾ ਸਿੰਘ ਵਲਟੋਹਾ ਹੋਣਾਂ ਦੇ ਵੀ ਪਿੱਛੇ ਬਹੁਤ ਨੇ, ਬਹੁਤ ਲੋਕ ਨੇ, ਲੇਕਿਨ ਹੁਣ ਆਪਾਂ ਕੌਮ ਦਾ ਸਾਥ ਦੇਣਾ ਹੈ। ਆਓ ਆਪਾਂ ਸਾਰੇ ਰਲ ਕੇ ਕੌਮ ਦਾ ਸਾਥ ਦਈਏ ਤੇ ਕੌਮ ਦੀ ਖਾਤਰ ਭਾਈ ਸਾਹਿਬ ਭਾਈ ਅਮ੍ਰਿਤਪਾਲ ਸਿੰਘ ਨੂੰ ਵੱਧ ਤੋਂ ਵੱਧ ਵੋਟਾਂ ਦੇ ਨਾਲ ਜਿਤਾਈਏ ਤੇ ਯਾਦ ਕਰਾਈਏ ਇਹਨਾਂ ਨੂੰ ਕਿ ਇਹਨਾਂ ਨੇ 1 ਜੂਨ 1984 ਔਰ 4 ਜੂਨ 1984 ਨੂੰ ਕੀ ਕੀ ਗੱਦਾਰੀਆਂ ਕੀਤੀਆਂ ਸੀ ਇਹਨਾਂ ਨੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ ਪਹੁੰਚਾਓ ਉਹਨਾਂ ਤੱਕ, ਤਾਂ ਕਿ ਉਹਨਾਂ ਨੂੰ ਪਤਾ ਲੱਗੇ ਕਿ ਕੌਮ ਹੁਣ ਜਾਗਰੂਕ ਹੋ ਗਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।